ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ ਜੀ। ਵੀਰ ਨਿਸ਼ਾਨ ਸਿੰਘ ਦੇ ਕੋਲੇ ਆਏ ਹਾਂ ਦੋਸਤੋ। ਜਿੱਦਾਂ ਕਿ ਪਹਿਲਾਂ ਵੀ ਕਾਫੀ ਵੀਡੀਓ ਆਪਾਂ ਤੁਹਾਨੂੰ ਇਸ ਘਰੋਂ ਦਿਖਾਈ ਦੀ ਹੈ। ਪਸ਼ੂ ਕਾਫੀ ਹੁੰਦੇ ਆ ਦੋਸਤੋ, ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਤੇ ਇਸੇ ਤਰ੍ਹਾਂ ਵੀਰ ਵਹਿੜਾਂ ਹੋਣ ਚਾਹੇ ਮੱਝਾਂ ਹੋਣ ਦੋਸਤੋ, ਪਸ਼ੂ ਇਸੇ ਤਰ੍ਹਾਂ ਲੈ ਕੇ ਆਉਂਦਾ। ਅੱਜ ਇਸ ਕਵਰੇਜ ਵਿੱਚ ਦੋਸਤੋ ਚਾਰ ਪਸ਼ੂ ਤੁਹਾਨੂੰ ਦਿਖਾਉਣੇ ਆ। ਤਿੰਨ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਹੋਣਗੀਆਂ ਦੋਸਤੋ। ਬਾਕੀ ਟਾਈਮ ਪੁੱਛ ਲਾਂਗੇ ਆਪਾਂ ਕਿੰਨੇ ਕਿੰਨੇ ਦਿਨਾਂ ਦੀਆਂ ਸੂਈਆਂ ਨੇ। ਇੱਕ ਵਹਿੜ ਗੱਭਣ ਦਿਖਾਵਾਂਗੇ ਦੋਸਤੋ, ਬਿਲਕੁਲ ਤਿਆਰੀ ਤੇ ਆ, ਸੂਣ ਦਾ ਨੇੜ ਆ। ਸੋ ਸਮਾਂ ਪੁੱਛ ਲਾਂਗੇ ਕਿੰਨੇ ਕੁ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ, ਤੇ ਪੂਰਾ ਰੇਟ ਭਾਅ ਪੜਤਾ ਇਸ ਵੀਡੀਓ ਦੇ ਵਿੱਚ ਕਰ ਦੇਵਾਂਗੇ ਦੋਸਤੋ, ਜਿੰਨਾ ਵੀ ਹੋਊਗਾ ਜਾਇਜ਼ ਕਰਾਉਣ ਦੀ ਜਿਹੜੀ ਆਪਣੀ ਬਿਲਕੁਲ ਦੋਸਤੋ ਮੰਗ ਹੋਊਗੀ ਵੀਰ ਦੇ ਨਾਲ, ਤੇ ਪੂਰੀ ਡਿਟੇਲ ਤੁਹਾਨੂੰ ਸਮਝ ਆ ਜਾਊਗੀ ਦੋਸਤੋ। ਸੋ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ। ਅੱਜ ਗਿਆਰਾਂ ਜਨਵਰੀ ਨੂੰ ਦੋਸਤੋ ਇਹ ਆਪਾਂ ਕਵਰੇਜ ਕਰਦੇ ਹਾਂ। ਸਮਾਂ ਕੋਈ ਮਾਰਨਿੰਗ ਦੇ ਦੋਸਤੋ ਸਾਢੇ ਕੁ ਗਿਆਰਾਂ ਕੁ ਵਜੇ ਦਾ ਸਮਾਂ ਹੈਗਾ। ਸੋ ਬਾਕੀ ਆਓ ਘਰੇ, ਨਰਕ ਪਰਖ ਕਰੋ, ਤਸੱਲੀ ਕਰੋ, ਦੋ ਟਾਈਮ ਚਵਾਈ ਕਰੋ। ਜਿਹੜਾ ਪਸ਼ੂ ਸੋਇਆ ਸਵਾਇਆ ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਤਸੱਲੀ ਆ, ਉਹ ਵੀ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਸੋ ਆਨਲਾਈਨ ਵੀ ਸੌਦਾ ਕਰੋ ਦੋਸਤੋ, ਜਿੱਥੇ ਕਿਸੇ ਵੀਰ ਦਾ ਇਤਬਾਰ ਬਣਿਆ ਵਪਾਰੀ ਵੀਰ ਦੇ ਨਾਲ ਆਨਲਾਈਨ ਸੌਦੇ ਵੀ ਕਰੋ, ਪਰ ਪਹਿਲ ਜਿਹੜੀ ਆਪਦੀ ਬਿਲਕੁਲ ਸਾਈ ਬਿਆਨਾ ਕਰਕੇ ਘਰੇ ਆਣ ਕੇ ਤਿੱਪ ਕੇ ਚੋ ਕੇ ਤਸੱਲੀ ਨੂੰ ਜ਼ਰੂਰ ਤਵੱਜੋ ਦਿਆ ਕਰੋ, ਠੀਕ ਆ। ਆਓ ਲੈਂਦੇ ਹਾਂ ਜਾਣਕਾਰੀ। ਸਭ ਤੋਂ ਪਹਿਲਾਂ ਬਾਈ ਨਿਸ਼ਾਨ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬਹੁਤ ਵਧੀਆ ਨਿਸ਼ਾਨ ਬਾਈ, ਕਾਇਮ?
ਵਧੀਆ ਵੀਰ ਜੀ, ਠੀਕ ਠਾਕ ਜੀ।
ਠੀਕ ਆ ਜੀ,
ਸਾਰੇ ਵੀਰਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਛਾ ਨਿਸ਼ਾਨ ਬਾਈ, ਅੱਜ ਪਸ਼ੂ ਜਿੱਦਾਂ ਕਿ ਆਪਾਂ ਦੱਸਿਆ ਵੀ ਚਾਰ ਪਸ਼ੂ ਆ।
ਹਾਂਜੀ, ਚਾਰ ਪਸ਼ੂ ਆ ਵੀਰ ਜੀ, ਤਿੰਨ ਸੂਏ ਸਵਾਏ, ਇੱਕ ਵੈੜ ਗੱਭਣ ਹੈ, ਹਫਤੇ ਦੀ ਕੱਚੀ, ਹਫਤੇ ਦਸਾਂ ਦਿਨਾਂ ਦੀ।
ਹੂੰ ਹੂੰ ਠੀਕ ਹੈ ਜੀ।
ਹਾਂਜੀ
ਤੇ ਉਹ ਪਹਿਲਾਂ ਨਹੀਂ ਸੂਣੀ ਆ?
ਹਾਂਜੀ।
ਠੀਕ ਹੈ ਜੀ। ਜਿਹੜੀ ਗੱਭਣ ਉਹ ਪਹਿਲਾ ਸੂਆ ਸੂਣੀ?
ਮੂੰਹੋਂ ਚੋ ਹਾਂਜੀ ਹਾਂਜੀ, ਮੂੰਹੋਂ ਚੌਕੀ ਆ, ਮਤਲਬ ਛਿੱਗੀ ਵਾਲੇ ਹਜੇ ਦੰਦ ਬਰਾਬਰ ਨਹੀਂ ਕੀਤੇ, ਮਾੜੇ ਮਾੜੇ ਚੱਕੇ ਹੀ ਆ ਵੈੜ ਨੇ।
ਠੀਕ ਠੀਕ ਆ ਜੀ।
ਹਾਂਜੀ
ਤੇ ਜਿਹੜੀਆਂ ਸੂਈਆਂ ਉਹ ਉਹ ਬਿਲਕੁਲ ਤਾਜ਼ੀਆਂ ਹੀ ਆ?
ਹਾਂਜੀ, ਤਾਜ਼ੀਆਂ ਸੂਈਆਂ ਵੀਰ ਜੀ।
ਠੀਕ ਆ।
ਹਾਂ, ਇਹ ਸੱਤਾਂ ਅੱਠਾਂ ਦਿਨਾਂ ਦੀ ਸੂਈ ਆ ਗਾਂ ਵੀਰ ਜੀ।
ਤੇ ਆਓ ਨਿਸ਼ਾਨ ਵੀਰ ਕਰੀਏ।
ਆ ਮੈਲਾ ਮੂਲਾ ਹਜੇ ਡਈ ਮਾਰਨਾ।
ਇਹ ਪਹਿਲੇ ਨੰਬਰ ਤੇ ਜਿਹੜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਅੱਠਾਂ ਸੱਤਾਂ ਦਿਨਾਂ ਦੀ ਦੋਸਤੋ ਸੂਈ, ਪਹਿਲੇ ਨੰਬਰ ਤੋਂ ਆਪਾਂ ਵੈੜ ਜਿਹੜੀ ਸ਼ੁ- ਸ਼ੁਰੂ ਕੀਤੀ ਆ, ਸ਼ੁਰੂਆਤ ਕੀਤੀ ਆ। ਅੱਠਾਂ ਸੱਤਾਂ ਦਿਨਾਂ ਦੀ ਸੂਈ ਆ। ਸੂਆ ਕਿੰਨਵਾਂ ਜੀ?
ਸੂਆ ਭਾਵੇਂ ਦੂਜਾ ਮੰਨ ਲੇ, ਭਾਵੇਂ ਤੀਜਾ ਮੰਨ ਲੇ, ਕੋਈ ਆਪੋ ਆਪਣੀ ਸਮਝੇ ਵੀਰ ਭਰਾ ਦੀ,
ਹੂੰ ਲਓ ਜੀ, ਚਲੋ ਸੂਆ ਪਹਿਲਾ ਮੰਨ ਕੇ ਵੀ ਸੌਦਾ ਕੋਈ ਵੀਰ ਕਰ ਸਕਦਾ, ਦੂਜਾ ਮੰਨ ਕੇ ਵੀ ਤੁਸੀਂ ਸੌਦਾ ਕਰ ਲਿਓ, ਠੀਕ ਆ।
ਕਿਉਂਕਿ ਸਾਂਭੀ ਨਹੀਂ ਉਦਾਂ ਤੁਹਾਨੂੰ ਵੀ ਪਤਾ ਹਾਈਟ ਦੀ ਵੱਡੀ ਆ ਤੇ ਉਦਾਂ ਚੰਗੀ ਆ ਵੈੜ, ਸਾਫ ਸੁਥਰੀ ਆ।
ਹਾਂ ਹਾਂ ਅੱਠਾਂ ਅੱਠ ਸੱਤ ਕੁ ਦਿਨ ਦੱਸਦੇ ਆ।
ਨਾੜੂ ਬੱਚੇ ਦੇ ਨਾਲ, ਮਗਰ ਬੱਚਾ ਇਹਦੇ ਨਾਲ। ਹਾਂਜੀ, ਬੱਚਾ ਨਾੜੂ ਨਾਲ ਹੀ ਆ ਵੀਰ ਜੀ।
ਅੱਛਾ ਜੀ, ਵੱਛਾ ਮਗਰ?
ਹਾਂਜੀ, ਬੱਚਾ ਆਹ ਨਾੜੂ ਵੀ ਨਾਲ ਨਾਲ ਹੀ ਤਾਂ ਚਿੰਬੜਿਆ ਠੰਡ ਕਰਕੇ।
ਲਿਓ ਜੀ, ਲਓ ਜੀ। ਸੋ ਨਾੜੂ ਜਿਹੜਾ ਬੱਚੇ ਦੇ ਨਾਲ ਆ ਦੋਸਤੋ। ਵੈਸੇ ਸਮਾਂ ਹਫਤੇ ਤੋਂ ਤਕਰੀਬਨ ਕੋਈ ਇੱਕ ਅੱਧਾ ਦਿਨ ਬਾਹਰ ਚੱਲ ਰਿਹਾ, ਅੱਠ ਕੁ ਦਿਨ ਦਾ ਸਮਾਂ ਹੋ ਗਿਆ।
ਤੇ
ਸੋ ਵੱਛੀ ਦਾ ਕੱਦ ਵੱਡਾ ਹੈ, ਵੱਡੇ ਕੱਦ ਦੇ ਵਿੱਚ ਆ।
ਕਈ ਵਾਰ ਨਾਰਮਲ ਨਰਮ ਜੀ ਸੇਵਾ ਦੇ ਵਿੱਚੋਂ ਪਸ਼ੂ ਨਿਕਲਦੇ ਆ ਦੋਸਤੋ, ਤੇ ਤਾਂ ਵੀ ਤੁਸੀਂ ਇੱਕ ਆਈਡੀਆ ਰੱਖ ਸਕਦੇ ਜੇ। ਤੇ ਹੁਣ ਦੁੱਧ ਤੇ ਆ ਗਈ ਆ।
ਤੇ ਹਾਂਜੀ, ਕੱਚੇ ਬੋਲੇ ਤੇ ਗਿਆਰਾਂ ਕਿਲੋ ਆ। ਨਾਲੇ ਇਹ ਬਾਈ ਬੂਈ ਕੋਈ ਕੁਛ ਨਹੀਂ ਰੱਖਦੀ, ਇਹਦੇ ਇੱਧਰਲੇ ਥਾਂ 'ਚ ਦਸ ਅੱਠ ਦਸ ਧਾਰਾਂ ਵੱਧ ਜੋ। ਹਾਂਜੀ ਹਾਂ ਹਾਂ ਕੋਈ ਗਿਲਟੀ ਨਹੀਂ, ਕੋਈ ਕੁਛ ਨਹੀਂ ਐ, ਬਾਕੀ ਸਾਫ ਚੱਲਦੇ ਆ।
ਹਾਂ, ਤੇ ਇਧਰਲੇ ਚ ਫਿਰ ਘੱਟ ਹੀ ਹੋਈਆਂ। ਹਾਂ, ਠੀਕ ਆ।
ਹਾਂਜੀ, ਕਿਉਂਕਿ ਉਦਾਂ ਵੇਖ ਨੂੰ ਵੇਖਣ ਨੂੰ ਬਾਈ ਬੂਈ ਕੋਈ ਕੁਛ ਨਹੀਂ ਲੱਗਦਾ, ਆਪਾਂ ਫਿਰ ਵੀ ਜੋ ਹੈਗਾ ਉਹ ਆਪਾਂ ਪਹਿਲਾਂ ਦੱਸਣਾ ਵਾ।
ਲਓ ਜੀ, ਹਾਂ ਹੈ ਜ਼ਿਆਦਾ ਨਹੀਂ ਪਰ ਹੈ ਅੱਠਾਂ ਦਸਾਂ ਧਾਰਾਂ ਦਾ ਫਰਕ ਹੀ ਆ।
ਅੱਠਾਂ ਦਸਾਂ ਧਾਰਾਂ ਦਾ ਹੀ ਫਰਕ ਆ ਵੀਰ ਜੀ।
ਠੀਕ, ਹੁਣ ਗਿਆਰਾਂ ਕਿਲੋ ਚਵਾ ਦਾਂਗੇ।
ਗਿਆਰਾਂ ਕਿਲੋ ਚਵਾ ਦਾਂਗੇ ਵੀਰ ਜੀ।
ਠੀਕ ਆ।
ਹਾਂਜੀ,
ਲਓ ਵੀ ਦੋਸਤੋ, ਅੱਠਾਂ ਕੁ ਦਿਨਾਂ ਦੀ ਸੂਈ ਆ, ਪਹਿਲਣ ਦੂਜਣ ਵੈੜ, ਕੋਈ ਵੀਰ ਆਪਦੇ ਆਈਡੀਆ ਮੁਤਾਬਕ ਤੁਸੀਂ ਮੰਨ ਸਕਦੇ ਜੇ। ਥੋੜ੍ਹਾ ਜਿਹਾ ਲਸੇਰੇਪਣ ਦੇ ਵਿੱਚ ਵੀ ਕਹਿ ਸਕਦੇ ਹੋ, ਬਾਕੀ ਤੁਸੀਂ ਥੋੜ੍ਹਾ ਜਿਹਾ ਸੂਸਵਾ ਦੇ ਵਿੱਚ ਪਸ਼ੂ ਆਇਆ, ਕੋਈ ਹਫ਼ਤਾ ਹੋਇਆ ਸੂਈ ਨੂੰ। ਵੈਸੇ ਠੰਡ ਦੇ ਦਿਨ ਆ ਦੋਸਤੋ, ਵੈਸੇ ਵੀ ਕਈ ਨਾ ਪਸ਼ੂ ਹਜੇ ਉਵੇਂ ਖਿੜਦਾ ਨਹੀਂਗਾ, ਜਿਵੇਂ ਧੁੱਪਾਂ ਧੱਪਾਂ ਲੱਗਦੀਆਂ ਨੇ, ਉਵੇਂ ਪਸ਼ੂ ਹੋ ਜਾਊਗਾ ਸੈੱਟ।
ਬਾਕੀ ਜੂੜ ਨਹੀਂ ਪਾਉਣ ਦੀ ਲੋੜ ਵੀਰ ਜੀ, ਉਦਾਂ ਹੀ ਮਿਲਦੀ ਆ ਇਹ, ਬਿਨਾਂ ਜੂੜ ਤੋਂ ਹੀ ਚੋਈਦੀ ਆ।
ਠੀਕ ਆ, ਠੀਕ ਆ ਜੀ। ਕਿਸੇ ਤਰ੍ਹਾਂ ਦਾ ਕੋਈ ਬੰਗਾ, ਕੋਈ ਰੱਸੀ ਨਿਆਣਾ ਪਾਉਣ ਦੀ ਲੋੜ ਨਹੀਂ, ਇਸੇ ਤਰ੍ਹਾਂ ਹੀ ਚਵਾਈ ਹੁੰਦੀ ਆ। ਠੀਕ ਆ ਜੀ। ਸੋ ਬਾਕੀ ਥਣ ਥੁਣ ਦੀ ਜਿਹੜੀ ਵਿਰਲ ਆ ਉਹ ਬਿਲਕੁਲ ਆ ਤੁਹਾਡੇ ਸਾਹਮਣੇ। ਲਿਆਓ ਵੀ ਨਿਸ਼ਾਨ ਬਾਈ ਖੋਲ ਦਈਏ। ਠੀਕ ਆ। ਸੋ ਗਿਆਰਾਂ ਕੁ ਕਿਲੋ ਤੇ ਹੁਣ ਜਿਹੜੀ ਆ ਦੋਸਤੋ ਕੱਚਾ ਬੌਲਾ ਕੋਈ ਵੀਰ ਮੰਨ ਸਕਦਾ। ਠੀਕ ਆ ਜੀ, ਬੌਲੇ ਤੋਂ ਬਾਹਰ ਕੋਈ ਅੱਠਾਂ ਸੱਤਾਂ ਦਿਨਾਂ ਦੇ ਵਿੱਚ। ਸੋ ਹਾਈਟ ਸੋਹਣੀ ਆ, ਹਾਈਟ ਵੀ ਸੋਹਣੀ ਆ, ਵੇਲ ਵੀ ਚੰਗੀ ਆ। ਲਓ ਜੀ, ਹਾਂਜੀ, ਤੋਰ ਲਈ ਨਿਸ਼ਾਨ ਬਾਈ।
ਤੇ ਇੱਕ ਉਹ ਸੀ। ਆਹੋ, ਉਹ ਕਿ ਜਿਹੜੀ ਵੇਖ ਕੇ ਆਏ ਤੇ ਆ ਆ ਲਿਆ, ਆ ਮੁੜ ਕੇ ਲਿਆਂਦੀ।
ਸੋ ਦੋਸਤੋ ਬਾਕੀ ਮੁੱਲ ਪੁੱਛਦੇ ਆ ਨਿਸ਼ਾਨ, ਕੀ ਕਰਾਂਗੇ ਡਿਮਾਂਡ ਦੀ, ਮੰਗ ਕੀ ਕਰਦੇ ਆ ਬਾਈ?
ਮੰਗ ਵੀਰ ਜੀ ਨਾ ਪੈਂਤੀ ਕਰਨਾ ਨਾ ਚਾਲੀ ਕਰਨਾ, ਸਾਢੇ ਬੱਤੀ ਹਜ਼ਾਰ ਦੀ ਦਵਾਂਗੇ ਵੀਰ ਜੀ।
ਆਹ ਇਹ ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਜਾਇਜ਼।
ਹਾਂ, ਪੂਰੀ ਸਾਢੇ ਬੱਤੀ ਹਜ਼ਾਰ ਦੀ ਕਸਰਾਂ ਕੱਢ ਕੇ ਵੀਰ ਜੀ।
ਠੀਕ ਆ ਜੀ,
ਬਾਕੀ ਥੋੜਾ ਬੜਾ ਮਾਨਤਾਨ ਕਰਾਂਗੇ ਵੀਰ ਭਰਾ ਜਿਹੜਾ ਵੀ ਫੋਨ ਲਾਊਗਾ, ਬਾਕੀ ਜ਼ਿਆਦਾ ਨਹੀਂ ਗੁੰਜਾਇਸ਼ ਹੋਊਗੀ।
ਠੀਕ ਆ,
ਬਾਕੀ ਆਪਾਂ ਜਿੰਨਾ ਦੁੱਧ ਦੱਸਣ ਦੇ ਨਾ ਆਪਾਂ ਚਵਾ ਕੇ ਦੇਣਾ ਵਾ।
ਠੀਕ ਆ ਜੀ।
ਹਾਂਜੀ ਵੀਰ ਜੀ।
ਲਓ ਵੀ ਦੋਸਤੋ, ਸਾਢੇ ਬੱਤੀ ਹੈ ਨਾ, ਸਾਢੇ ਬੱਤੀ ਚੋਂ ਮਾਨਤਾਨ ਹੋ ਜਾਊਗਾ।
ਹਾਂਜੀ, ਤੇ ਆਪਣੀ ਸਾਢੇ ਪੰਜ ਤੋਂ ਸਾਢੇ ਪੰਜ ਵੀਰ ਜੀ ਚਵਾਈ ਹੁੰਦੀ ਜੋ।
ਤੇ ਆ ਲਓ, ਠੀਕ ਆ ਜੀ। ਸਮਾਂ ਵੀ ਤੁਸੀਂ ਨੋਟ ਕਰ ਲਓ ਚਵਾਈ ਦਾ, ਸਾਢੇ ਪੰਜ ਤੋਂ ਸਾਢੇ ਪੰਜ ਵਜੇ ਚਵਾਈ ਦਾ ਸਮਾਂ।
ਹਾਂਜੀ,
ਤੇ ਆਣ ਕੇ ਕੋਈ ਵੀਰਾਂ ਦੀ ਭਰਾ ਕੇ ਤਸੱਲੀ ਕਰ ਲੈ ਵੀਡੀਓ ਕਾਲ ਤੇ।
ਜਿੱਦਾਂ ਮਰਜ਼ੀ ਵੀਰ ਜੀ ਤਸੱਲੀ ਕਰ ਸਕਦਾ, ਭਾਵੇਂ ਵੀਡੀਓ ਕਾਲ ਤੇ ਚਵਾਉਣੀ ਆ, ਭਾਵੇਂ ਉਦਾਂ ਚਵਾਉਣੀ ਆ, ਉਹ ਆਪਣੀ ਖੁਸ਼ੀ, ਜਿੱਦਾਂ ਕਿਸੇ ਨੂੰ ਚੰਗਾ ਲੱਗਦਾ।
ਹੂੰ, ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਨਿਸ਼ਾਨ ਭਾਈ, ਅਗਲੇ ਪਾਸੇ ਜਿਹੜੀ ਸੈਕਿੰਡ ਨੰਬਰ ਤੇ ਆ ਬੈੜ ਆਪਣੇ ਕੋਲ ਆ।
ਇਹ ਆਪਾਂ ਪਿਛਲੀ ਵੀਡੀਓ 'ਚ ਵੀ ਪਾਈ ਸੀ, ਇਹ ਥੋੜੀ ਜੀ ਬਾਹਰ ਨੂੰ ਤੋਰ ਕੇ ਤੇ ਨੱਚਦੀ ਭੁੜਕਦੀ ਜੀ ਆ।
ਆ ਅੱਛਾ, ਗੱਭਣ ਆ, ਇਹ ਸੂਈ ਆ।
ਨਹੀਂ, ਗੱਭਣ ਨਹੀਂ, ਸੂਈ ਆ ਇਹ।
ਹਾਂ,
ਹਾਂਜੀ, ਇਹ ਇੱਕ ਮਹੀਨਾ ਤੇ ਕੋਈ ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ ਇਹਨੂੰ।
ਪਹਿਲਾਂ ਨਹੀਂ ਵੱਛੀ ਸੂਈ ਨੇ, ਦੂਜਾ ਸੂਆ।
ਨਹੀਂ, ਦੂਜਾ ਸੂਆ ਸੂਈ ਵੀਰ ਜੀ। ਹਾਂਜੀ,
ਸੋ ਦੋਸਤੋ ਦੂਜਾ ਸੂਆ ਇਹ ਵੱਛੀ ਸੂਈ ਆ। ਪਿਛਲੀ ਕਵਰੇਜ ਆਪਾਂ ਕੀਤੀ ਸੀ ਇਸ ਘਰੋਂ, ਤੇ ਪਿਛਲੀ ਕਵਰੇਜ ਵਿੱਚ ਵੀ ਇਹਨੂੰ ਪਾਇਆ ਸੀਗਾ।
ਥਾਣ ਵੇਖ ਲਓ ਤੁਹਾਡੇ ਸਾਹਮਣੇ, ਲੰਮੇ ਆ, ਕਈ ਆ ਦਿੰਦੇ ਨਿੱਕੇ ਆ।
ਹੂੰ, ਠੀਕ ਆ।
ਹਾਂ, ਦਸ ਕਿਲੋ, ਦਸ ਕਿਲੋ ਵੀਰ ਜੀ, ਇੱਕ ਮਹੀਨਾ ਤੇ ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ।
ਤਾਂ ਦੁੱਧ ਹੁਣ ਕਿੰਨਾ ਤੇ ਦਿਨ ਕਿੰਨੇ ਕ? ਮਗਰ ਬੱਚਾ ਕੀ ਸੀ?
ਮਗਰ ਵੱਛੀ ਵੀਰ ਜੀ ਉਹ।
ਉਹ ਲਾਲ।
ਹਾਂਜੀ,
ਲਓ ਦੋਸਤੋ, ਮਗਰ ਵੱਛੀ ਸੀਗੀ, ਸਾਹੀਵਾਲ ਕ੍ਰੋਸ ਵਿੱਚ ਮਗਰ ਵੱਛੀ ਆ।
ਫੇਰ ਤੇ ਸਾਹੀਵਾਲ ਕ੍ਰਾਸ ਵੀ ਆ।
ਤੇ ਮਹੀਨਾ ਕੋਈ ਦਸ ਕੁ ਦਿਨ ਉੱਤੇ ਸਮਾਂ ਹੋ ਗਿਆ ਸੂਈ ਨੂੰ, ਤਾਂ ਦਸ ਕੁ ਕਿਲੋ ਦੁੱਧ ਹੁਣ ਇਸ ਵੈੜ ਦੇ ਥੱਲੇ ਹਾਜ਼ਰ ਆ।
ਨੈਟ ਪੱਕਾ ਵੀਰ ਜੀ, ਦਸ ਕਿਲੋ ਦੁੱਧ ਨੈਟ ਪੱਕਾ ਵਾ।
ਸੂਆ ਦੂਜਾ, ਬਾਕੀ ਖੋਲ ਕੇ ਤੁਹਾਨੂੰ ਤੋੜ ਕੇ ਦਿਖਾਉਣੇ ਆ। ਥੋੜਾ ਜਿਹਾ ਪਸ਼ੂ ਨਵੇਂ ਆ ਜਿਹੜੇ ਦੋਸਤੋ, ਪਹਿਲਾਂ ਦੂਜੇ ਨੂੰ ਵੱਛੀਆਂ ਹੁੰਦੀਆਂ, ਕਈ ਨਾ ਥੋੜਾ ਜਦੋਂ ਬਾਹਰ ਆਪਾਂ ਘਮਾਉਣੇ ਫਰਾਉਣੇ ਆ, ਤੋਰਦੇ ਆ, ਤਾਂ ਥੋੜਾ ਜਿਹਾ ਭੁੜਕਦੇ ਆ। ਵੀਰਾਂ ਦਾ ਵੀ ਉਹਨਾਂ ਉਸ ਚੀਜ਼ ਤੋਂ ਕਿਸੇ ਵੀਰਾਂ ਨੇ ਕਿਹਾ ਸੀ ਵੀ ਇਹ ਕੋਈ ਹਨਾ, ਬਾਕੀ ਡਰਾਕਲ ਨਹੀਂ ਪਸ਼ੂ ਹੈਗਾ ਗਾ। ਆਹ ਦੇਖ ਸਕਦੇ ਹੋ ਤੁਸੀਂ।
ਕਿਉਂਕਿ ਜਿੱਥੋਂ ਲਈ ਆਪਾਂ ਬਾਹਰ ਬੂਰ ਘੱਟ ਕੱਢੇ ਨਾ, ਇਹ ਥੋੜਾ ਭੁੜਕਦੀ ਆ ਬਾਹਰ ਆਣ ਕੇ।
ਹਾਂ
ਨਹੀਂ ਕਹਿੰਦੀ ਨਹੀਂ ਕੁਛ ਵੀ, ਉਹ ਪਾ ਲਈਦਾ ਵਾ,
ਲਓ ਜੀ। ਹਾਂ, ਵੈਸੇ ਰੱਸੀ ਮਾੜਾ ਮੋੜਾ ਵੰਗਾ ਵੁੰਗਾ ਪਾ ਲਈਦਾ ਹੈ।
ਵੰਗਾ ਪਾ ਕੇ ਚੋਈ ਦੇ ਵਿੱਚ ਜੀ।
ਠੀਕ ਆ ਜੀ।
ਹਾਂਜੀ, ਆਪਣੀ ਫੁੱਲ ਗਾਰੰਟੀ ਹੋਊਗੀ, ਜੇ ਮਾੜੀ ਜਿੰਨੇ ਵੀ ਲਾ ਤੇ ਚੁੱਕ ਦੂਗੀ ਨਾ, ਉਹਦੇ ਆਪਾਂ ਜਿੰਨਾ ਖਰਚਾ ਲੱਗੂਗਾ ਆਪਾਂ ਦੇਣਦਾਰ ਆ, ਭਾਵੇਂ ਵੀਰ ਭਰਾ ਜਿਹੜਾ ਮਰਜ਼ੀ ਜਿੱਥੋਂ ਚੱਲ ਗਿਆ ਹੋਊਗਾ।
ਬਾਕੀ ਫੇਸ ਕੁਆਲਿਟੀ ਵੇਖੋ ਜੀ। ਹੂੰ ਠੀਕ ਆ ਜੀ। ਤੇ ਧਾਰਾਂ ਵੀ ਬਿਲਕੁਲ ਦਸ ਕਿਲੋ ਆ।
ਹਾਂਜੀ, ਧਾਰਾਂ ਦਸ ਕਿਲੋ ਨੈਟ ਪੱਕੀਆਂ, ਲੀਟਰ ਮਾਰ ਲਏ ਦੋਨੇ ਟਾਈਮ, ਭਾਵੇਂ ਦੋਨੇ ਟਾਈਮ ਭਾਵੇਂ ਜਿੰਨੀ ਮਰਜ਼ੀ ਦੂਰੋਂ ਆਵੇ, ਦੁੱਧ ਜਿੰਨਾ ਦੱਸਿਆ ਵੀਰ ਜੀ ਓਨਾ ਨਿਕਲੂ, ਘੱਟਦਾ ਨਹੀਂ ਦੁੱਧ।
ਠੀਕ ਆ। ਕੋਈ ਭੈਣ ਭਰਾ ਦੂਰੋਂ ਦਰਾਡੇ ਆਉਂਦਾ, ਕੋਈ ਖਰਾਬੀ ਤੇ ਨਹੀਂ? ਠੀਕ ਆ, ਬਸ ਦੁੱਧ ਦਾ ਝੂਠ ਨਾ ਹੁੰਦਾ।
ਹਾਂਜੀ
ਸੋ ਦੁੱਧ ਦਾ ਵੈਸੇ ਵੀ ਦੋਸਤੋ ਪਹਿਲਾਂ ਵੀ ਜਿੰਨਾ ਦੱਸਿਆ ਜਾਂਦਾ ਤੁਹਾਨੂੰ ਨਾਰਮਲ ਮਿਲ ਹੀ ਜਾਂਦਾ ਇਸ ਘਰੋਂ। ਠੀਕ ਆ ਜੀ। ਬਾਕੀ ਅਪੀਲ ਆਪਣੀ ਇਹੋ ਹੀ ਹੁੰਦੀ ਆ ਵੀ ਚਲੋ ਜਿੰਨਾ ਦੱਸਿਆ ਗਿਆ ਉਹਨਾਂ ਕੋਈ ਵੀਰ ਚੋ ਵੀ ਲਵੇ। ਤੇ ਚਲੋ ਵੱਛੀ ਅੱਗੇ ਵਾਧੇ ਬੰਦੀ ਆ, ਨਵੀਂ ਵੱਛੀ ਆ, ਮਗਰ ਵੀ ਇਹਦੇ ਮੂੰਹੋਂ ਛੇ ਦੰਦ ਦਾ, ਦੂਜਾ ਸੂਆ ਸੂਈ।
ਹਾਂਜੀ, ਮੂੰਹੋਂ ਵੀ ਛਿੱਗੇ ਹੀ ਆਏ ਆ ਜੀ। ਹਾਂਜੀ, ਬਰਾਬਰ ਨਹੀਂ ਕੀਤੇ, ਥੋੜੇ ਜਿਹੇ ਨੀਵੇਂ ਆ ਦੰਦ ਮਗਰਲੇ।
ਠੀਕ ਆ ਜੀ। ਤੇ ਥਣ ਥੁਣ ਇੱਕ ਵਾਰੀ ਤੁਹਾਨੂੰ ਆ ਦਿਖਾ ਦਿੰਦੇ ਆ ਫੇਰ ਮਾੜਾ ਜਿਹਾ ਦੇਖੋ। ਠੀਕ ਆ ਜੀ। ਅਗਲੇ ਪਿਛਲੇ ਥਣਾਂ ਦਾ ਸਾਈਜ਼ ਵੇਖ ਲਓ। ਤੇ ਆ ਲਓ ਜੀ। ਅੱਛਾ ਨਿਸ਼ਾਨ, ਕੀ ਮੁੱਲ ਕਰਦੇ ਆ ਬਾਈ ਇਹਦਾ ਫਿਰ?
ਮੁੱਲ ਵੀਰ ਜੀ ਉਦੋਂ ਹੀ ਸਤਾਈ ਹਜ਼ਾਰ ਹੀ ਪਾਇਆ ਸੀ, ਅੱਜ ਵੀ ਸਤਾਈ ਹਜ਼ਾਰ ਹੀ ਆ।
ਠੀਕ ਆ, ਸਤਾਈ ਹਜ਼ਾਰ ਦੀ ਹੈ।
ਹਾਂਜੀ ਹਾਂਜੀ ਵੀਰ ਜੀ,
ਠੀਕ ਆ ਵੀਰ। ਲਓ ਵੀ ਸਤਾਈ ਹਜ਼ਾਰ ਦੀ ਦੋਸਤੋ ਤੁਹਾਨੂੰ ਇਹ ਵੈੜ ਮਿਲ ਜੂਗੀ। ਸੋ ਮਹੀਨੇ ਦੇ ਉੱਤੇ ਕੋਈ ਦਸ ਕੁ ਦਿਨ ਸਮਾਂ ਤੁਹਾਨੂੰ ਦੱਸਤਾ ਸੀ ਵੀ ਸੂਈ ਨੂੰ ਹੋ ਗਿਆ,
ਇਹ ਹਫਤਾ ਦਸ ਦਿਨ ਕੱਚੀ ਜੇ ਵੀਰ ਜੀ, ਸਾਹੀਵਾਲ ਤੇ ਜਰਸੀ ਦਾ ਕ੍ਰੋਸ ਜੋ।
ਹਫਤਾ ਦਸ। ਠੀਕ ਹੈ ਜੀ।
ਹਾਂਜੀ,
ਹਫਤਾ ਕੱਚੀ ਹੈ ਦੋਸਤੋ, ਸਾਹੀਵਾਲ ਜਰਸੀ ਦਾ ਕ੍ਰੋਸ ਅੰਗ ਆ ਤੇ ਸੂਆ ਦੂਜਾ ਸੂਗੀ ਵੀ, ਪਹਿਲਾਂ ਨਹੀਂ ਵੱਛੀ ਹੈ।
ਨਹੀਂ ਨਹੀਂ, ਪਹਿਲਾਂ ਸੁਣੀ ਵੀਰ ਜੀ। ਹਾਂਜੀ,
ਠੀਕ ਹੈ, ਪਹਿਲੇ ਨੂੰ ਵੱਛੀ ਆ ਦੋਸਤੋ।
ਢਿੱਲਾ ਢੁੱਲਾ ਵੀਰ ਜੀ ਅਜੇ ਹੈਗਾ ਇਹਦੇ ਤੇ।
ਠੀਕ ਆ, ਪਹਿਲਾਂ ਨੂੰ ਵੱਛੀ ਆ, ਲੈ ਜੂ ਸਮਾਂ ਜੇ ਖੁੱਲਾ ਡੁੱਲਾ, ਹਫਤਾ ਵੀ ਟਪਾ ਸਕਦੀ ਆ, ਹਫਤਾ ਅੱਠ ਕੁ ਦਿਨ ਕੋਈ ਮੰਨ ਕੇ ਭਰਾ ਸੌਦਾ ਕਰ ਲੇ। ਠੀਕ ਹੈ ਜੀ। ਤੇ ਸਾਹੀਵਾਲ ਤੇ ਜਰਸੀ ਕ੍ਰੋਸ ਅੰਗ ਦੇ ਵਿੱਚ ਆ। ਫੇਸ ਫੂਸ ਕੁਆਲਿਟੀ ਵੇਖ ਲਓ ਤੁਸੀਂ ਜੀ, ਬਿਲਕੁਲ ਛੋਟੇ ਜਿਹੇ ਕੰਨ ਤੇ ਥਣ ਥੁਣ ਵੀ ਪੂਰਾ ਤੁਹਾਨੂੰ ਆ ਦਿਖਾ ਦਿੰਨੇ ਆਹ।
ਵਧੀਆ ਵੀਰ ਜੀ, ਮੁੱਠੀ ਚ ਆਉਂਦਾ ਥਾਂ ਥੋੜਾ।
ਕਰੋ ਚੈੱਕ।
ਹਾਂਜੀ
ਠੀਕ ਹੈ ਜੀ। ਸੋ ਸੋਹਣਾ ਥਣ ਆ, ਸਪੇਸ ਪੂਸ ਵੀ ਤਕਰੀਬਨ ਕੋਈ ਦੋ ਦੋ ਤਿੰਨ ਤਿੰਨ ਚਾਰ ਚਾਰ ਇੰਚ ਦੀ ਸਪੇਸ ਆ ਥਣਾਂ ਦੀ, ਬਣੂਗੀ ਪੂਰਾ ਬੈਡ ਹਜੇ, ਕਿਉਂਕਿ ਅੱਠਾਂ ਸੱਤਾਂ ਦਿਨਾਂ ਦੇ ਵਿੱਚ ਦੋਸਤੋ ਜਿਵੇਂ ਜਿਵੇਂ ਅੱਜ ਭਲਕ ਕੋਈ ਹੋਰ ਪਰਸੋਂ ਹੋਰ ਗੱਲ ਬਣ ਜਾਣੀ ਹੈ। ਠੀਕ ਹੈ। ਸੋ ਥਣ ਚੱਡੇ ਦੀ ਸਫਾਈ ਆ, ਤਿੱਪਣ ਵਧੀਆ ਇੱਕ ਨੰਬਰ ਜੀ।
ਹਾਂਜੀ, ਇੱਕ ਨੰਬਰ ਵੀਰ ਜੀ, ਸ਼ਹਿਦ ਹੁੰਦਾ ਜੀ।
ਠੀਕ ਹੈ ਵੀਰ। ਲਿਆਓ ਬਈ ਨਿਸ਼ਾਨ। ਸੋ ਦੋਸਤੋ ਜਿਹੜਾ ਵੀਰ ਖਰੀਦਣ ਆ ਰਿਹਾ, ਇੱਕ ਜ਼ਰੂਰ ਧਿਆਨ ਦੇ ਵਿੱਚ ਲਿਆ ਦਈਏ, ਹਾਈਟ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਨਾ ਬਾਹਲੀ ਵੱਡੀ ਹੈ ਤੇ ਨਾ ਹੀ ਸਮੱਧਰ, ਮੀਡੀਅਮ ਜੀ ਹਾਈਟ ਆ, ਵਿੱਚ ਵਿਚਾਲੇ ਵਾਲਾ ਸਾਈਜ਼ ਵੀ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੇ। ਠੀਕ ਆ ਜੀ। ਸੋ ਪਹਿਲਣ ਵੱਛੀ ਹੈ।
ਬਾਕੀ ਡਰਦੀ ਡੁਰਦੀ ਨਹੀਂ ਸੀ, ਐ ਵਧੀਆ ਵਾ।
ਠੀਕ ਹੈ ਜੀ।
ਹਾਂਜੀ,
ਹੂੰ ਠੀਕ ਹੈ ਵੀਰੇ, ਨਿਸ਼ਾਨ ਤੋਰ ਲਗੇ।
ਲਓ ਜੀ, ਸੋ ਕੱਢ ਜੂਗੀ ਦਿਨ ਅੱਠ ਸੱਤ ਦਿਨ ਨਾਰਮਲੀ ਹੈ ਨਾ?
ਹਾਂਜੀ ਵੀਰ ਜੀ, ਅੱਠ ਅੱਠ ਦਸ ਦਿਨ ਰਮਾਨ ਨਾਲ ਕੱਢ ਦੇਣੇ ਨੇ ਵੀਰ ਜੀ।
ਠੀਕ ਹੈ ਜੀ। ਕੀ ਮੁੱਲ ਕਰਾਂਗੇ ਇਹਦਾ ਫਿਰ ਨਿਸ਼ਾਨ ਲੈਣ ਤੇ?
ਹਾਂਜੀ, ਮੁੱਲ ਉਹਦਾ ਕਰਨ ਨੂੰ ਵੀਰ ਜੀ ਪੈਂਤੀ ਹਜ਼ਾਰ ਕਰਦੇ ਆ, ਇਹ ਵੀ ਬੱਤੀ ਹਜ਼ਾਰ ਦੀ ਦਵਾਂਗੇ।
ਹਾਂ, ਬੱਤੀ ਦੀ।
ਹਾਂਜੀ, ਯਾਰ ਕੀ ਸੇਮ ਜਿਹੀ ਰੇਟ ਆ ਸਾਰੀਆਂ ਦੇ।
ਠੀਕ ਆ ਜੀ, ਵੀ ਛੋਟੇ ਛੋਟੇ ਜਿਹੇ ਮੁੱਲ ਆ।
ਹਾਂਜੀ ਹਾਂ, ਛੋਟੇ ਛੋਟੇ ਮੁੱਲ ਵੀਰ ਜੀ।
ਠੀਕ ਆ ਜੀ, ਤੇ ਬੱਤੀ ਦੀ ਹਾਂ ਨਾ ਹੈ।
ਹਾਂਜੀ ਹਾਂਜੀ,
ਲਓ ਜੀ, ਬੱਤੀ ਹਜ਼ਾਰ ਦੀ ਦੋਸਤੋ ਇਹ ਵੈੜ ਮਿਲ ਜੂਗੀ ਤੁਹਾਨੂੰ, ਠੀਕ ਆ।
ਕਿਉਂਕਿ ਅਜੇ ਕੱਚੀ ਆ, ਮੈਂ ਕਿਹਾ ਕੋਈ ਵੀਰ ਭਰਾ ਸਾਂਭ ਲਓ, ਤੁਹਾਨੂੰ ਪਤਾ ਕਿ ਵੱਛੀ ਵੱਧ ਰੁਪਈਆਂ ਦੀ, ਪਰ ਆਪਾਂ ਫਿਰ ਵੀ ਆਖਿਆ ਕੋਈ ਗੱਲ ਨਹੀਂ, ਆਪਾਂ ਆਪਣਾ ਜਲ ਪਾਣੀ ਵਾਸਤੇ
ਤੇ ਹਾਂ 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 ਹਾਂ, ਚਲੋ ਜੇ ਘਰੇਲੂ ਲੈ ਜਾਂਦਾ ਤੇ ਉਹ ਵੀ ਚਲੋ ਪੈਸੇ ਜਾਇਜ਼ ਹੀ ਆ, ਬਾਕੀ ਜੇ ਕੋਈ ਕਾਰੀ ਵਿਹਾਰੀ ਵੀਰ ਖਰੀਦਣ ਉਹ ਵੀ ਦੋ ਪੈਸੇ ਨਫਾ ਲੈ ਸਕਦਾ।
ਤਾਂ ਵੀ ਬਚਦੇ ਉਹਨੂੰ ਵੀਰ ਜੀ, ਸਾਂਭ ਕੇ ਵੇਚਦੇ। ਹਾਂਜੀ ਹਾਂਜੀ ਵੀਰ ਜੀ।
ਬਿਲਕੁਲ ਜੀ। ਤੇ ਨਿਸ਼ਾਨ ਜਿਹੜੀ ਆਪਣੇ ਕੋਲ ਲਾਸਟ ਵਿੱਚ ਜਿਹੜੀ ਆ ਆ ਗਈ ਆ
ਇਹ ਵੀਰ ਜੀ ਭਾਵੇਂ ਕੋਈ ਤੀਜਾ ਮੰਨ ਲੇ, ਭਾਵੇਂ ਦੂਜਾ ਮੰਨ ਲੇ, ਇਹ ਪਰਸੋਂ ਦੀ ਸੂਈ, ਇਹਦੇ ਮਗਰ ਵੱਛੀ ਆ ਵੀਰ ਜੀ।
ਆ ਹੂੰ ਲਓ ਜੀ,
ਸੱਤ ਅੱਠ ਕਿਲੋ ਬੋਲਾ ਵੀਰ ਜੀ ਇਹਦੇ ਥੱਲੇ।
ਪਰਸੋਂ ਦੀ ਸੂਈ, ਮਗਰ ਵੱਛੀ ਆ ਗਈ।
ਹਾਂਜੀ, ਮਗਰ ਵੱਛੀ ਆ।
ਲਓ ਜੀ, ਮਗਰ ਵੱਛੀ ਹੈ ਤੇ ਸੂਆ ਤੀਜਾ।
ਹਾਂਜੀ, ਤੀਜਾ ਮੰਨ ਲੇ ਭਾਵੇਂ ਚੌਥਾ ਮੰਨ ਲੇ।
ਲਓ ਜੀ, ਸੂਇਆਂ ਦੇ ਵਿੱਚ ਦੋਸਤੋ ਕੋਈ ਵੀਰ ਤੀਜਾ ਚੌਥਾ ਆਪਦੀ ਸਮਝ ਨਾਲ ਮੰਨ ਲੇ। ਤੇ ਆਹ ਬੱਚਾ ਮਗਰ ਮਗਰ ਵੱਛੀ ਆ ਬਿਲਕੁਲ, ਤੁਸੀਂ ਵੇਖੋਗੇ ਡੱਬੀ ਡੱਬੀ ਵੱਛੀ ਆ।
ਨਾੜੂ ਇਹਦੇ ਬੱਚੇ ਦੇ ਨਾਲ ਹੀ ਵੱਛੀ ਵੀ। ਹਾਂਜੀ, ਨਾੜੂ ਵੀ ਬੱਚੇ ਦੇ ਨਾਲ ਜੋ,
ਪ੍ਰਿੰਟ ਪ੍ਰਿੰਟ ਵੇਖੋ ਬਹੁਤ ਸੋਹਣਾ, ਜਿਵੇਂ ਆਪਾਂ ਐਚ ਐਫ ਬਰੀਡ ਦੇ ਵਿੱਚ ਬਹਿਣਾ ਵੱਛੀਆਂ ਦੇਖਦੇ ਆ। ਵੱਛੀ ਸੋਹਣੀ ਹੈ ਬਿਲਕੁਲ, ਮੂੰਹ ਮੱਥੇ ਦੀ ਵੀ ਚੰਗੀ ਆ ਤੇ ਪਰਸੋਂ ਦੀ ਸੂਈ ਆ।
ਉਹ ਵੀ ਠੰਡ ਕਰਕੇ ਫਿਰ
ਹੂੰ ਲਓ ਠੀਕ ਆ,
ਨਾੜੂ ਵੀ ਬੱਚੇ ਦੇ ਨਾਲ।
ਠੀਕ ਆ ਜੀ। ਸੋ ਅੱਜ ਤੀਜੇ ਦਿਨ ਦੇ ਵਿੱਚ ਆ ਫਿਰ।
ਸੱਤ ਅੱਠ ਕਿਲੋ ਬੋਲਾ ਵੀਰ ਜੀ, ਖੁੱਲਾ ਡੁੱਲਾ। ਹਾਂਜੀ, ਤੀਜਾ ਦਿਨ ਵੀਰ ਜੀ ਅੱਜ।
ਠੀਕ ਆ ਜੀ।
ਆਹ ਤਾਂ ਪੁੜੇ ਬੜੇ ਨਹੀਂ ਚੁੱਕੇ ਹੋਏ ਨੇ।
ਹਾਂ ਲਓ, ਸੋ ਤੀਜਾ ਦਿਨ ਆ ਦੋਸਤੋ, ਅੱਠ ਕੁ ਕਿਲੋ ਬੌਲੇ ਤੋਂ ਸਟਾਰਟਿੰਗ ਹੋਈ ਆ ਤੇ ਚਵਾ ਚਬੂ ਦੀ ਚੰਗੀ ਹੈ।
ਹਾਂਜੀ ਵੀਰ ਜੀ, ਇੱਕ ਨੰਬਰ ਆ।
ਥਣ ਥੁਣ ਹੈਗਾ ਪੂਰਾ ਵਧੀਆ ਮੁੱਠੀ ਚ ਆਉਣ ਵਾਲਾ।
ਹਾਂਜੀ, ਪੂਰਾ ਵਧੀਆ ਹੈਗਾ, ਮਾੜੀ ਮਾੜੀ ਭਾਲ ਹੈਗੀ ਵੀਰ ਜੀ।
ਹਾਂ, ਇੱਥੇ ਨਿਸ਼ਾਨ ਘੁਮਾ ਕੇ ਵੀਰੇ ਰੋਕ ਲਿਆ ਅੱਜ ਮਾੜਾ ਦਿਖਾ ਦਈਏ।
ਵਿਖਾ ਥਾਂ ਤੇ ਪੂਰਾ।
ਸੋ ਹਾਈਟ ਦੋਸਤੋ ਮੀਡੀਅਮ, ਦਰਮਿਆਨੀ ਮੀਡੀਅਮ ਹਾਈਟ ਵੀ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਤੇ ਸੂਈ ਬਿਲਕੁਲ ਤਾਜ਼ੀ ਆ, ਸੂ ਸੁਭਾਅ ਦੇ ਵਿੱਚ ਪਸ਼ੂ ਆਇਆ। ਬਾਕੀ ਤੁਹਾਨੂੰ ਇੱਕ ਵਾਰੀ ਥਣ ਥੁਣ, ਹਾਂ ਆ ਲਓ ਆਹ ਥਣ।
ਨਾਲੇ ਵੀਰ ਜੀ ਹਰਿਆ ਹੁਰਿਆ ਨਹੀਂ ਹੈਗਾ, ਕੀ ਨਾ ਤੂੜੀ ਪੈਣ ਡਈ ਆ, ਠੰਡ ਠੁੰਡ ਕਰਕੇ ਪੱਠੇ ਪੁੱਠੇ ਰੁਕੇ ਵੀਰ ਜੀ।
ਸੋ ਮੇਰਾ ਵੀਰ ਪਹਿਲਾਂ ਥਣ ਦੀ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਜੇ ਰੁੱਗ ਭਰੀ ਸਕਦਾ ਉੱਪਰੋਂ ਵੀ ਚਵਾਈ ਹੋ ਸਕਦੀ, ਮੁੱਠੀ ਕਈ ਨਾ ਆਪਾਂ ਭਰਦੇ ਹਾਂ ਜਦੋਂ ਥਣ ਪਕੜ ਕਰਦੇ ਹਾਂ ਤਾਂ ਉੱਪਰੋਂ ਥੋੜ੍ਹਾ ਜਿਹਾ ਭਰ ਕੇ ਆਪਾਂ ਜਿਹੜੀ ਚਵਾਈ ਕਰ ਸਕਦੇ ਹਾਂ, ਠੀਕ ਆ। ਤੇ ਆਹ ਥਣ ਪਸਮਾ ਕੇ ਆ ਜਾਂਦਾ ਬਾਹਰ
ਵੀਰ ਜੀ ਲੰਮਾ ਕੱਢ ਦਿੰਦੀ ਪਛਮਾ ਕੇ ਥਣ ਲੰਮਾ। ਹਾਂ, ਪੂਰਾ ਬਾਹਰ ਆ ਜਾਂਦਾ ਵੀਰ ਜੀ, ਉੱਤੋਂ ਫੜਨ ਦੀ ਲੋੜ ਨਹੀਂ ਆ।
ਆ। ਠੀਕ ਆ ਜੀ, ਅੱਠ ਕਿਲੋ ਹੁਣ ਬੌਲਾ ਹੈ।
ਹਾਂਜੀ, ਸੱਤ ਅੱਠ ਕਿਲੋ ਐ ਖੁੱਲਾ ਡੁੱਲਾ ਵੀਰ ਜੀ।
ਠੀਕ ਆ ਜੀ। ਲਓ ਵੀ ਦੋਸਤੋ, ਇਹ ਬਾਈ ਨਿਸ਼ਾਨ ਦੇ ਕੋਲ ਜਿਹੜੀ ਬਿਲਕੁਲ ਤਾਜ਼ੀ ਸੂਈ ਸੂਈ ਅੱਜ ਭਲਕ ਕੱਲ ਪਰਸੋਂ ਸੂਈ ਆ ਤੀਜੇ ਦਿਨ ਦੇ ਵਿੱਚ, ਤੇ ਤੀਜਾ ਸੂਆ ਮੰਨ ਲਏ ਕੋਈ ਫਿਰ ਚੌਥਾ ਸਮਝ ਲਏ, ਠੀਕ ਆ। ਤੇ ਚੰਗੀ ਆ ਵੈਟ ਦੁੱਧ ਨੂੰ, ਠੀਕ ਆ। ਬਾਕੀ ਰੇਟ ਭਾਅ ਪੜਤਾ ਵੀ ਜਿਹੜਾ ਦੋਸਤੋ ਵੇਖ ਲਾਂਗੇ ਆਪਾਂ ਕਿੰਨਾ ਕੁ ਕਰਦਾ ਭਰਾ, ਤੇ ਵਿੱਚੋਂ ਮਾਨਤਾਨ ਵੀ ਜਿਹੜਾ ਹੋਊਗਾ ਕਿਸੇ ਵੀਰ ਦਾ ਇਹਦਾ। ਆ ਲਓ ਜੀ, ਸੋ ਆਹ ਉਲਟ ਬੈੜੀ ਵਾਲੇ ਪਾਸਿਓਂ ਥਣ ਤੁਹਾਨੂੰ ਇੱਕ ਵਾਰੀ ਤੁਸੀਂ ਫੇਰ ਦੇਖ ਲਓ, ਠੀਕ ਹੈ ਜੀ। ਸੋ ਮਗਰ ਵੀ ਵੱਛੀ ਆ, ਕੋਈ ਵੀਰ ਬਿਲਕੁਲ ਰੀਝ ਨਾਲ ਸ਼ੌਂਕ ਨਾਲ ਸਾਂਭ ਲੈਂਦਾ। ਤੇ ਕੀ ਮੁੱਲ ਕਰਾਂਗੇ ਨਿਸ਼ਾਨ ਇਹਦਾ?
ਮੁੱਲ ਕਰਨ ਨੂੰ ਵੀਰ ਜੀ ਇਕੱਤੀ ਹਜ਼ਾਰ ਕਰਦੇ ਆ, ਉਨੱਤੀ ਪੰਜ ਸੌ ਦੀ ਦੇਵਾਂਗੇ ਵੀਰ ਜੀ।
ਹਾਂ, ਉਨੱਤੀ ਪੰਜ ਸੌ ਦੀ, ਸਾਢੇ ਉਨੱਤੀ ਦੀ ਹੈ।
ਹਾਂਜੀ ਹਾਂਜੀ, ਸਾਢੇ ਉਨੱਤੀ ਦੀ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਲਓ ਜੀ, ਸਾਢੇ ਉਨੱਤੀ ਹਜ਼ਾਰ ਦੀ ਹੈ, ਤੁਹਾਨੂੰ ਵੈੜ ਮਿਲ ਜੂ, ਗਾਂ ਮਿਲ ਜੂਗੀ।
ਬਾਕੀ ਜਾਇਜ਼ ਮੁੱਲ ਹੈ, ਦੁੱਧ ਵੀ ਤੁਹਾਨੂੰ ਪਤਾ ਆਪਾਂ ਜ਼ਿਆਦਾ ਨਹੀਂ ਆਂਦੇ, ਦਸ ਵੀ ਭਰੀ ਜਾਵੇ ਤੇ ਬਿਲਕੁਲ ਜਾਇਜ਼ ਹੈ ਵੀਰ ਜੀ।
ਹਾਂ ਹਾਂ, ਚਲੋ ਇਹਨਾਂ ਤੋਂ ਤਾਂ ਕੋਈ ਨੌ ਦਸ ਦਸ ਲੀਟਰ ਦਿੱਤੀ ਆ ਵੀ ਥੋੜਾ ਨਹੀਂ ਬਹੁਤ ਆ।
ਹਾਂਜੀ ਹਾਂਜੀ, ਅੱਠ ਸੱਤ ਕਿਲੋ ਹੁਣ ਖੁੱਲਾ ਡੁੱਲਾ ਹੈਗਾ ਵੀਰ ਜੀ ਇਸ ਟਾਈਮ।
ਹਾਂ ਹਾਂ ਹਾਂ। ਸੋ ਦੋਸਤੋ ਅੱਠ ਸੱਤ ਕਿਲੋ ਹੁਣ ਬੌਲੇ ਤੇ ਤੁਸੀਂ ਤਸੱਲੀ ਕਰ ਸਕਦੇ ਜੇ, ਦੁੱਧ ਨੌ ਭਰਦੇ ਦਸ ਭਰਦੇ, ਇਹ ਦੋਸਤੋ ਸੇਵਾ ਦਾ। ਬਾਕੀ ਤੁਸੀਂ ਵੇਖ ਲਿਆ ਪੂਰਾ ਵੈੜ ਨੂੰ, ਸਟਰਕਚਰ ਵੈੜ ਦਾ, ਮੀਡੀਅਮ ਜੀ ਹਾਈਟ ਆ, ਠੀਕ ਆ। ਸੂਏ ਵੀ ਤੁਹਾਨੂੰ ਦੱਸਤਾ, ਮਗਰ ਵੱਛੀ ਆ, ਸਾਢੇ ਉਨੱਤੀ ਹਜ਼ਾਰ ਦੇ ਵਿੱਚ ਦੇ ਲਏ ਆ। ਸੋ ਇਹ ਚਾਰ ਐਨੀਮਲ ਸੀ ਅੱਜ ਬਾਈ ਨਿਸ਼ਾਨ ਸਿੰਘ ਦੇ ਕੋਲ। ਸੋ ਚੌਂ ਪਸ਼ੂਆਂ ਦੀ ਡਿਟੇਲ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ। ਐਨੀਮਲ ਜਿਹੜਾ ਵੀ ਪਸੰਦ ਆਇਆ ਹੋਊਗਾ, ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ ਹਰ ਵਾਰ ਦੀ ਤਰ੍ਹਾਂ, ਠੀਕ ਹੈ ਜੀ। ਤੇ ਓਕੇ, ਅੱਛਾ ਨਿਸ਼ਾਨ ਬਾਈ ਬੋਲ ਦਈਏ ਨੰਬਰ।
ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ ਵੀਰ ਜੀ।
ਠੀਕ ਹੈ ਜੀ, ਹੋਰ ਕੁਛ?
ਹਾਂਜੀ, ਬਸ ਮਿਹਰਬਾਨੀ ਵੀਰ ਜੀ।
ਠੀਕ ਹੈ ਵੀਰੇ।
ਹਾਂਜੀ।
ਲਓ ਵੀ ਦੋਸਤੋ, ਅੱਜ ਫਿਲਹਾਲ ਜ਼ਿਆਦਾ ਗਿਣਤੀ ਪਸ਼ੂਆਂ ਦੀ ਸੋਇਆ ਸਵਾਇਆਂ ਦੀ ਸੀ, ਤਿੰਨ ਪਸ਼ੂ ਸੋਏ ਸਵਾਏ ਆ, ਇੱਕ ਗੱਭਣ ਤੁਹਾਨੂੰ ਵੈੜ ਦਿਖਾਤੀ ਆ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।